ਸਵੇਰ ਤੋਂ ਇਹ ਗੱਲ ਕਹੀ ਗਈ ਕਿ ਪ੍ਰਸ਼ਾਸਨ ਦੇ ਥਰੂ ਕਿ ਮੰਤਰੀ ਸਾਹਿਬ ਤੁਹਾਡੇ ਨਾਲ ਮੀਟਿੰਗ ਕਰਨਗੇ, ਵੀ ਤੁਸੀਂ ਚੰਡੀਗੜ੍ਹ ਆ ਜਾਓ, ਸਾਡੇ ਤੁਹਾਡੇ ਨਾਲ ਮੀਟਿੰਗ ਕਰਨਗੇ। ਪਰ ਹੁਣੇ ਜਦੋਂ ਜਿਹੜਾ ਸਾਨੂੰ ਉਹਦਾ ਗੱਲ ਦਾ ਜਵਾਬ ਆ ਗਿਆ ਕਿ ਉੱਥੇ ਉੱਥੇ ਸਾਡੀ ਕੋਈ ਵੀ ਮੀਟਿੰਗ ਨਹੀਂ ਹੋਣੀ, ਤਾਂ ਫਿਰ ਅਸੀਂ ਕੀ ਕਰ ਸਕਦੇ ਹਾਂ? ਤਾਂ ਕਰਕੇ ਸਾਨੂੰ ਜਿਹੜੀ ਇਹ ਰੋਡ ਦੇ ਉੱਤੇ ਸਾਨੂੰ ਆਉਣਾ ਪਿਆ। ਜਿਹੜੀ ਪਾਣੀ ਦੀ ਬੁਨਿਆਦੀ ਸਹੂਲਤ ਆ, ਉਹਦਾ ਜਿਹੜਾ ਹੱਕ ਆ ਲੋਕਾਂ ਤੋਂ ਖੋਇਆ ਜਾ ਰਿਹਾ, ਕਾਰਪੋਰੇਟ ਘਰਾਣਿਆਂ ਨੂੰ ਦਿੱਤਾ ਜਾ ਰਿਹਾ। ਪੰਚਾਇਤਾਂ ਨੂੰ ਹੈਂਡਓਵਰ ਜਿਹੜੀਆਂ ਜਲ ਸਪਲਾਈ ਸਕੀਮਾਂ ਨੇ ਉਹ ਕੀਤੀਆਂ ਜਾ ਰਹੀਆਂ। ਤੁਹਾਨੂੰ ਵੀ ਪਤਾ ਕਿ ਪੰਚਾਇਤਾਂ ਤੋਂ ਆਪ ਦੇ ਜਿਹੜੇ ਮਤੇ ਆ ਉਹ ਵੀ ਪਿੰਡਾਂ ਵਿੱਚ ਇੰਪਲੀਮੈਂਟ ਨਹੀਂ ਹੁੰਦੇ, ਇਹ ਜਲ ਸਪਲਾਈ ਸਕੀਮਾਂ ਕਿੱਥੋਂ ਚੁਕਾਉਣਗੇ? ਜਦੋਂ ਗੱਲਬਾਤ ਪ੍ਰਸ਼ਾਸਨ ਤੋਂ ਦੇ ਨਾਲੋਂ ਸਾਡੀ ਟੁੱਟੀ ਆ, ਫਿਰ ਸਾਨੂੰ ਰੋਡ ਤੇ ਆਉਣਾ ਪਿਆ। ਇਹ ਸਾਡੀ ਸ਼ੌਂਕ ਨਹੀਂ, ਇਹ ਸਾਡੀ ਮਜਬੂਰੀ ਆ। ਸਾਡੇ ਬੱਚੇ ਨੇ ਛੋਟੇ ਛੋਟੇ, ਉਹਨਾਂ ਦੇ ਨਾਲ ਲੈ ਕੇ ਆਏ ਆ। ਅਸੀਂ ਸੰਘਰਸ਼ ਕਰਦੇ ਹਾਂ, ਪਰਿਵਾਰਾਂ ਦੇ ਬੱਚਿਆਂ ਸਮੇਤ ਕਰਦੇ ਹਾਂ।
ਮੁੱਖ ਮੰਤਰੀ ਪੰਜਾਬ ਅਠਾਈ ਤੋਂ ਉਨੱਤੀ ਵਾਰ ਜਿਹੜੀਆਂ ਮੀਟਿੰਗਾਂ ਦੇ ਕੇ ਮੁੱਕਰ ਚੁੱਕਾ ਵਾ, ਫਿਰ ਅੱਕ ਕੇ ਜਿਹੜਾ ਪਰਿਵਾਰਾਂ ਤੇ ਬੱਚਿਆਂ ਸਮੇਤ ਅਸੀਂ ਜਿਹੜਾ ਰੋਡ ਜਾਮ ਕੀਤਾ ਵਾ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਵਾਰ ਦੱਸਦੇ Ludhiana ਦੇ Chandigarh Highway ਦੇ ਉੱਤੇ ਮੌਜੂਦ ਆ, ਜਿੱਥੇ ਦੱਸਦੇ ਕਿ ਜਲ ਸਪਲਾਈ ਕਰਮਚਾਰੀ ਯੂਨੀਅਨ ਜਿਹੜਾ ਵਾ ਉਹਨਾਂ ਵੱਲੋਂ ਰੋਡ ਦੇ ਉੱਤੇ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ। ਤਸਵੀਰਾਂ Ludhiana ਦੇ Chandigarh Highway ਤੋਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ। ਤਾਂ ਇੱਕ ਪਾਸੇ ਪੁਲਿਸ ਪ੍ਰਸ਼ਾਸਨ ਲਗਾਤਾਰ ਮੁਸਤੈਦ ਹੈ, ਉਹਨਾਂ ਵੱਲੋਂ ਆਪਣੀ ਡਿਊਟੀ ਜਿਹੜੀ ਹੈ ਬਖੂਬੀ ਨਿਭਾਈ ਜਾ ਰਹੀ ਹੈ। ਪਰ ਜੇਕਰ Ludhiana ਦੇ ਚੰਡੀਗੜ੍ਹ ਰੋਡ ਹਾਈਵੇ ਦੀ ਗੱਲ ਕਰੀਏ ਤਾਂ ਦੇਖ ਸਕਦੇ ਹੋ ਕਿ ਕਰਮਚਾਰੀ ਜਿਹੜੇ ਹੈਗੇ ਨੇ, ਜਲਦ ਸਪਲਾਈ ਕਰਮਚਾਰੀ ਜਿਹੜੇ ਨੇ ਯੂਨੀਅਨ, ਉਹਨਾਂ ਵੱਲੋਂ ਮੇਨ ਹਾਈਵੇ ਰੋਡ ਤੇ ਦਰੀਆਂ ਜਿਹੜਾ ਉਹਨਾਂ ਵੱਲੋਂ ਵਿਛਾ ਦਿੱਤੀਆਂ ਗਈਆਂ ਨੇ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ ਚੰਡੀਗੜ੍ਹ ਮੇਨ ਹਾਈਵੇ ਰੋਡ ਤੇ, ਜਿੱਥੇ ਉਹਨਾਂ ਨੇ ਦਰੀਆਂ ਜਿਹੜੀਆਂ ਬਾਹਰ ਵਿਛਾ ਲਿੱਤੀਆਂ ਵਾ ਤੇ ਕਿਤੇ ਨਾ ਕਿਤੇ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਉਹ ਕਰਨਾ ਪੈ ਰਿਹਾ। ਤੇ ਲਾਲ ਝੰਡੀਆਂ ਜਿਹੜੀਆਂ ਆਪਣੇ ਹੱਥਾਂ ਦੇ ਵਿੱਚ ਫੜੇ ਹੋਏ ਨੇ ਲੋਕ, ਸਿੱਧੇ ਤੌਰ ਤੇ ਦਰੀਆਂ ਵਿਛਾ ਕੇ ਮੇਨ Chandigarh Highway ਰੋਡ ਤੇ ਬਹਿ ਚੁੱਕੇ ਨੇ। ਸੋ ਪਿੱਛੇ ਦੀਆਂ ਜੇਕਰ ਤਸਵੀਰਾਂ ਦਿਖਾਈਏ ਤੇ ਸਮਰਾਲਾ ਚੌਕ ਤੋਂ ਆਉਣ ਵਾਲੇ ਜਿਹੜੇ ਲੋਕ ਨੇ ਉਹਨਾਂ ਨੂੰ ਆਉਣ ਜਾਣ ਦੇ ਵਿੱਚ ਵੀ ਕਿਤੇ ਨਾ ਕਿਤੇ ਕਾਫੀ ਦਿੱਕਤਾਂ ਜਿਹੜੀਆਂ ਸਹਿਣੀਆਂ ਪੈ ਰਹੀਆਂ ਨੇ। ਪਰ ਆਪਣੀ ਹੱਕੀ ਮੰਗਾਂ ਵਾਸਤੇ ਜਿਹੜੇ ਲੋਕ ਨੇ ਉਹ ਕਰਮਚਾਰੀ ਜਿਹੜੇ ਨੇ ਉਹ ਅੱਜ Ludhiana ਦੇ Chandigarh Highway ਰੋਡ ਤੇ ਬੈਠੇ ਨੇ। ਸੋ ਗੱਲਬਾਤ ਕਰਨ ਦੀ ਜਿਹੜੀ ਆ ਕੋਸ਼ਿਸ਼ ਕਰਾਂਗੇ। ਪਰ ਜੇਕਰ Ludhiana ਪੁਲਿਸ ਪ੍ਰਸ਼ਾਸਨ ਦੀ ਗੱਲ ਕਰੀਏ ਤੇ ਮੌਕੇ ਤੇ ਜਿਹੜੇ ਪ੍ਰਸ਼ਾਸਨ ਮੌਜੂਦ ਨੇ, ਗੱਲਬਾਤ ਕਰ ਲੈਣੇ ਉਹਨਾਂ ਨਾਲ ਕਿ ਜਿਹੜੇ ਲੋਕ ਨੇ ਜਾਂ ਟ੍ਰੈਫਿਕ ਨੂੰ ਕਿਸ ਤਰੀਕੇ ਦੇਖ ਰੇਖ ਕੀਤੀ ਜਾ ਰਹੀ ਹੈ, ਕਿਉਂਕਿ ਜੇਕਰ ਚੰਡੀਗੜ੍ਹ ਰੋਡ ਦੀ ਗੱਲ ਕਰੀਏ ਤਾਂ ਦੇਖ ਸਕਦੇ ਹੋ ਕਿ ਗੱਡੀਆਂ ਜਿਹੜੀਆਂ ਉਹ ਸਿੱਧੇ ਤੌਰ ਤੇ ਖੜੀਆਂ ਨਜ਼ਰ ਆ ਰਹੀਆਂ ਨੇ। ਸੋ ਸਮਰਾਲਾ ਚੌਕ ਤੋਂ ਜਿਹੜੇ ਲੋਕ ਆ ਰਹੇ ਨੇ ਉਹਨਾਂ ਨੂੰ ਵੀ ਕਾਫੀ ਦਿੱਕਤਾਂ ਦਾ ਜਿਹੜਾ ਉਹ ਸਾਹਮਣਾ ਕਰਨਾ ਪੈ ਰਿਹਾ। ਪਰ ਪੁਲਿਸ ਵੀ ਮੁਸਤੈਦ ਹੈ ਇੱਕ ਪਾਸੇ ਤੇ ਜਿਹੜੇ ਦੂਜੇ ਪਾਸੇ ਜਿਹੜੇ ਕਰਮਚਾਰੀ ਨੇ ਉਹਨਾਂ ਵੱਲੋਂ ਲਗਾਤਾਰ ਦਰੀ ਵਿਛਾ ਕੇ ਸਾਰੇ ਲੋਕ ਬਹਿ ਚੁੱਕੇ ਨੇ ਤੇ ਸਮਰਾਲਾ ਚੌਕ ਤੋਂ ਜਿਹੜੇ ਲੋਕ ਆ ਰਹੇ ਨੇ ਉਹਨਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਪਿੱਛੇ ਕਈ ਐਂਬੂਲੈਂਸ ਜਿਹੜੀਆਂ ਨੇ ਉਹ ਵੀ ਫਸਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਸਰ,
ਐਂਬੂਲੈਂਸ ਤੇ ਕੱਢ ਦਿੰਦੇ ਨੇ ਸਾਰੇ, ਉਸ ਟਾਈਮ ਐਂਬੂਲੈਂਸ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਬਾਕੀ ਡਾਈਵਰਸ਼ਨ ਦਿੱਤੀ, ਉਹਨਾਂ ਨੂੰ ਸਮਝਾਇਆ ਵਾ, ਉਹਨਾਂ ਨਹੀਂ ਧਰਨਾ ਲਾਉਣਾ ਚਾਹੀਦਾ ਰੋਡ ਉੱਤੇ, ਗਲਤ ਗੱਲ ਹੈਗੀ ਆ।
ਸਰ, ਇਹਨਾਂ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਹੈ, ਕੌਣ ਲੋਕ ਨੇ ਜਿਨ੍ਹਾਂ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਹੈ?
ਇਹ ਸੈਨੀਟੇਸ਼ਨ ਡਿਪਾਰਟਮੈਂਟ ਆ ਕਿ ਪੱਕੇ ਕੀਤਾ ਜਾਵੇ ਸਾਨੂੰ, ਉਹ ਸਰਕਾਰ ਤੇ ਡਿਪੈਂਡ ਆ, ਉਹਦੇ ਬਾਰੇ ਮੰਤਰੀ ਜੀ ਐਫਰਟਸ ਕਰ ਰਹੇ ਨੇ, ਪਰ ਫਿਰ ਵੀ ਧਰਨਾ ਲਾ ਕੇ ਬੈਠੇ ਨੇ।
ਸਰ, ਕਿੰਨਾ ਕੁ ਸਮਾਂ ਹੋ ਗਿਆ ਇਹਨਾਂ ਨੂੰ ਬੈਠੇ ਨੂੰ ਰੋਡ ਤੇ?
ਕਰੀਬ ਇੱਕ ਘੰਟਾ ਹੋ ਗਿਆ।
ਤੇ ਹੁਣ ਕਦੋਂ ਤੱਕ ਬੈਠੇ ਰਹਿਣਗੇ? ਦਰੀਆਂ ਐਵੇਂ ਰੋਡ ਤੇ ਬਿਠੀਆਂ ਰਹਿਣਗੀਆਂ? ਕਿਉਂਕਿ ਕਾਫੀ ਵਧੀਆ ਰੋਡ ਹੈ ਚੰਡੀਗੜ੍ਹ ਰੋਡ, ਕਾਫੀ ਹਾਈਵੇ ਰੋਡ ਹੈ, ਕਾਫੀ ਲੋਕ ਇੱਥੋਂ ਗੁਜ਼ਰਦੇ ਨੇ ਰੋਜ਼।
ਹੁਣ ਇਹ ਸਮਝਾਉਂਦੇ ਇਹਨਾਂ ਨੂੰ, ਜੇ ਸਮਝ ਆਣਗੇ ਫਿਰ ਉਠਾ ਦਿੰਦੇ ਜਲਦੀ।
ਦਿੱਕਤਾਂ ਆ ਰਹੀਆਂ ਨੇ ਸਰ ਲੋਕਾਂ ਨੂੰ?
ਹਾਂ ਜੀ, ਪ੍ਰੋਬਲਮ ਤਾਂ ਹੈ ਲੋਕਾਂ ਨੂੰ।
ਲਾਈਨ ਆਰਡਰ ਦੀ ਕਿੱਦਾਂ ਪਾਲਣਾ ਦੇਖ ਰਹੇ ਹੋ, ਕਿੱਦਾਂ ਸਥਿਤੀ ਨਜ਼ਰ ਆ
ਨਹੀਂ, ਉਹ ਤਾਂ ਠੀਕ ਹੈ, ਸਾਡੇ ਵੱਲੋਂ ਕੰਟਰੋਲ ਹੈ, ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਲੇਕਿਨ ਟ੍ਰੈਫਿਕ ਦੀ ਪ੍ਰੋਬਲਮ ਤਾਂ ਹੈਗੀ ਆ।
ਰਹੀ? ਉੱਠ ਜਾਣਗੇ ਤਕਰੀਬਨ ਜਲਦ ਤੋਂ ਜਲਦ?
ਅਸੀਂ ਕੋਸ਼ਿਸ਼ ਕਰ ਰਹੇ ਹਾਂ ਜਲਦੀ ਉਠਾ ਦਈਏ।
ਬਿਲਕੁਲ। ਸੋ ਦੱਸ ਦਈਏ ਕਿ ਸਾਡੇ ਨਾਲ ਜਸਵਿੰਦਰ ਸਿੰਘ ਖੇਰਾ ਮੌਜੂਦ ਨੇ, ਏਸੀਪੀ ਜਿਹੜੇ ਨੇ ਇਸ ਏਰੀਏ ਦੇ ਜੇ। ਸੋ ਲਗਾਤਾਰ ਗੱਲ ਕਰ ਰਹੇ ਹਾਂ ਤੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਲੋਕਾਂ ਦੀ ਜੇਕਰ ਗੱਲ ਕਰੀਏ ਤੇ ਟ੍ਰੈਫਿਕ ਦੇ ਉੱਤੇ ਜਿਹੜੇ ਲੋਕ ਨੇ ਉਹ ਫਿਲਹਾਲ ਨਹੀਂ ਫਸ ਰਹੇ, ਟ੍ਰੈਫਿਕ ਨੂੰ ਵੀ ਕਲੀਅਰ ਕੀਤਾ ਜਾ ਰਿਹਾ। ਜੇਕਰ ਐਮਰਜੈਂਸੀ ਜਿਹੜੀਆਂ ਸੁਵਿਧਾਵਾਂ ਨੇ, ਐਮਰਜੈਂਸੀਆਂ ਸੁਵਿਧਾਵਾਂ ਨੂੰ ਜਿਹੜਾ ਲੰਘਣ ਦਿੱਤਾ ਜਾ ਰਿਹਾ, ਪਰ ਦੋਨੋਂ ਪਾਸੇ ਦੀ ਸੜਕਾਂ ਜਿਹੜੀਆਂ ਨੇ ਉਹ ਪੂਰਨ ਤੌਰ ਤੇ ਜਾਮ ਕਰ ਦਿੱਤੀਆਂ ਗਈਆਂ ਨੇ ਆਪਣੀ ਹੱਕੀ ਮੰਗਾਂ ਵਾਸਤੇ। ਪਰ ਮੰਗਾਂ ਕੀ ਹੈਗੀਆਂ ਵਾ, ਜਾਣਕਾਰੀ ਲੈਂਦੇ ਆ। ਜਿਹੜੇ ਲੋਕ ਮੌਜੂਦ ਨੇ, ਤੁਸੀਂ ਆਏ ਹੋ ਇਸ ਪ੍ਰੋਟੈਸਟ ਦੇ ਵਿੱਚ, ਕੀ ਪ੍ਰੋਟੈਸਟ ਕਿਸ ਚੀਜ਼ ਦਾ ਹੋ ਰਿਹਾ ਵਾ, ਕਿਹੜੀ ਯੂਨੀਅਨ ਹੈ?
ਸਾਡੇ ਜਲ supply sanitation contract worker union Punjab register number ਇਕੱਤੀ ਤੋਂ ਅਸੀਂ ਆਇਆਂਗੇ ਔਰ ਅਸੀਂ ਪਿਛਲੇ ਅਠਾਰਾਂ ਸਾਲਾਂ ਤੋਂ ਲਗਾਤਾਰ ਜਲ ਸਪਲਾਈ ਵਿਭਾਗ ਦੇ ਵਿੱਚ ਕੰਮ ਕਰਦੇ ਆ ਰਹੇ ਹਾਂਗੇ ਤੇ ਪਿਛਲੇ ਦਿਨੀ ਪੰਦਰਾਂ ਤਰੀਕ ਨੂੰ ਇਸੇ ਮੰਤਰੀ ਹਰਦੀਪ ਸਿੰਘ ਮੁੰਡੀਆਂ ਦੇ ਦਰਾਂ ਮੂਹਰੇ ਸਾਨੇ ਧਰਨਾ ਸੀਗਾ ਜਿਹੜਾ ਉਹ ਲਾਇਆ ਸੀਗਾ ਤੇ ਧਰਨੇ ਦੇ ਮੌਜੂਦ ਜਿਹੜਾ ਇੱਥੋਂ ਦਾ ਪ੍ਰਸ਼ਾਸਨ ਆ ਸੀਗਾ ਉਹ ਵੀ ਮੌਜੂਦ ਸੀਗਾ ਤੇ ਖੁਦ ਮੰਤਰੀ ਵੱਲੋਂ ਸਾਨੂੰ ਵਿਸ਼ਵਾਸ ਦਿਵਾਇਆ ਗਿਆ ਸੀਗਾ ਕਿ Ludhiana ਦੇ ਵਿੱਚ ਇਲੈਕਸ਼ਨ ਚੱਲਦੇ ਨੇ, ਇਲੈਕਸ਼ਨਾਂ ਤੋਂ ਬਾਅਦ ਛੱਬੀ ਤਰੀਕ ਨੂੰ ਮੈਂ ਤੁਹਾਡੇ ਨਾਲ ਜਾ ਕੇ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਤੁਹਾਡੀ ਮੀਟਿੰਗ ਕਰਵਾ ਕੇ ਤੁਹਾਡੇ ਮੰਗਾਂ ਮਸਲੇ ਜਿਹੜੇ ਉਹ ਹੱਲ ਕਰਵਾਵਾਂਗੇ। ਪਰੰਤੂ ਬਦਕਿਸਮਤੀ ਇਹ ਹੈਗੀ ਕਿ ਜਦੋਂ ਅਸੀਂ ਛੱਬੀ ਤਰੀਕ ਨੂੰ ਚੰਡੀਗੜ੍ਹ ਮੀਟਿੰਗ ਕਰਨ ਵਾਸਤੇ ਜਾਂਦੇ ਹੈਗੇ ਤਾਂ ਉੱਥੇ ਅਸੀਂ ਪੰਜਾਬ ਭਵਨ ਜਾਂਦੇ ਹੈਗੇ, ਤਾਂ ਪਹਿਲਾਂ ਅਸੀਂ ਉੱਥੇ ਦੋ ਤਿੰਨ ਘੰਟੇ ਵੇਟ ਕਰਦੇ ਹਾਂ। ਦੋ ਤਿੰਨ ਘੰਟੇ ਵੇਟ ਕਰਨ ਤੋਂ ਬਾਅਦ ਦੇ ਵਿੱਚ ਮੰਤਰੀ ਸਾਨੂੰ ਇਹ ਗੱਲ ਕਹਿੰਦਾ ਵੀ ਮੈਂ ਤੁਸੀਂ ਵੇਟ ਕਰੋ, ਮੈਂ ਮੀਟਿੰਗ ਦੇ ਵਿੱਚ ਆ, ਕੈਬਨਿਟ ਦੀ ਮੀਟਿੰਗ ਚੱਲੇ, ਮੀਟਿੰਗ ਤੋਂ ਬਾਹਰ ਆ ਕੇ ਮੈਂ ਤੁਹਾਡੇ ਨਾਲ ਗੱਲ ਕਰਦਾ। ਪਰੰਤੂ ਉਸ ਤੋਂ ਬਾਅਦ ਵੀ ਸਾਡੇ ਨਾਲ ਉਹਨਾਂ ਨੇ ਕੋਈ ਗੱਲਬਾਤ ਨਹੀਂ ਕਰੀ। ਜਦੋਂ ਮੁੜ ਅਸੀਂ ਪੰਜਾਬ ਭਵਨ ਆਏ ਤਾਂ ਉੱਥੇ ਸਾਨੂੰ ਪਤਾ ਲੱਗਿਆ ਕਿ ਜੋ ਸਾਡੀ ਮੀਟਿੰਗ ਹੈਗੀ ਉਹ ਕੈਂਸਲ ਕਰ ਦਿੱਤੀ ਗਈ ਹੈਗੀ।
ਹੁਣ ਤੁਸੀਂ ਕਿੰਨੇ ਕੇ ਵਰਕਰ ਜਿਹੜੇ ਨੇ ਰੋਡ ਦੇ ਉੱਤੇ ਬਹਿ ਚੁੱਕੇ ਹੋ? ਇੱਥੇ ਤਕਰੀਬਨ ਕਿੰਨੇ ਕੇ ਵਰਕਰ ਹੈਗੇ ਜਿਹੜੇ ਬੈਠੇ ਹੋਏ ਆ?
ਸਾਡੇ ਤਕਰੀਬਨ ਪੰਜ ਚਾਰ ਪੰਜ ਸੌ ਜਿਹੜਾ ਵਰਕਰ ਹੈਗਾ ਉਹ ਬੈਠਿਆ ਹੈਗਾ। ਜਿਹੜੀ ਬੀ ਟੀਮ ਹੈਗੀ ਸਾਡੀ ਬੈਕ ਸਾਈਡ ਦੇ ਉੱਪਰ, ਕਿਉਂਕਿ ਸਵੇਰੇ ਇੱਥੋਂ ਦਾ ਜਿਹੜਾ ਪ੍ਰਸ਼ਾਸਨ ਹੈਗਾ ਇਹ ਸਰਕਾਰ ਦੇ ਨਾਲ ਰਲ ਕੇ ਇਹ ਵੀ ਦੋਗਲੀ ਨੀਤੀ ਚੱਲਦਾ। ਸਵੇਰੇ ਨੌ ਵਜੇ ਇਹ ਸਾਡੇ ਨਾਲ ਮੀਟਿੰਗ ਦੇ ਡਾਇਲੌਗ ਚਲਾਉਂਦੇ ਨੇਗੇ ਵੀ ਮੰਤਰੀ ਸਾਹਿਬ ਦੇ ਨਾਲ ਤੁਹਾਡੀ ਜਿਹੜੀ ਮੀਟਿੰਗ ਹੈਗੀ ਉਹ ਅਸੀਂ ਫਿਕਸ ਕਰਵਾ ਰਹੇ ਹਾਂ, ਜਿਹਦੇ ਵਿੱਚ ਤੁਹਾਡੀ ਜਲ ਸਪਲਾਈ ਵਿਭਾਗ ਦੀ ਮੈਨੇਜਮੈਂਟ ਤੇ ਮੰਤਰੀ ਸਾਹਿਬ ਬੈਠਣਗੇ। ਉਸ ਤੋਂ ਬਾਅਦ ਦੇ ਵਿੱਚ ਆਉਣ ਵਾਲੀ ਨੌ ਤਰੀਕ ਨੂੰ ਪੰਜਾਬ ਦੇ ਮੁੱਖ ਮੰਤਰੀ ਨਾਲ ਤੁਹਾਡੀ ਮੀਟਿੰਗ ਹੈ ਜਿਹੜੀ ਫਿਕਸ ਕਰਵਾਈ ਜਾਊਗੀ। ਜਿਸ ਕਰਕੇ ਸਾਨੇ ਜਿਹੜੇ ਸਾਡੇ ਅੱਧੇ ਵਰਕਰ ਸਾਥੀ ਸੀਗੇ ਜਿਹੜੇ ਉਹ ਰੋਕੇ ਗਏ ਸੀਗੇ। ਥੋੜ੍ਹੀ ਗਿਣਤੀ ਦੇ ਵਿੱਚ ਅਸੀਂ ਇੱਥੇ ਆਏ ਆਂਗੇ, ਪਰ ਜਦੋਂ ਉਰੇ ਥੋੜ੍ਹੀ ਗਿਣਤੀ ਦੇ ਵਿੱਚ ਅਸੀਂ ਆਏ, ਜਦੋਂ ਹੁਣ ਇਹਨਾਂ ਦੇ ਨਾਲ ਉਰੇ ਆ ਕੇ ਮੀਟਿੰਗ ਦੀ ਗੱਲਬਾਤ ਕਰੀ ਤਾਂ ਇਹ ਪ੍ਰਸ਼ਾਸਨ ਜਿਹੜਾ ਸਵੇਰ ਦਾ ਸਾਡੀਆਂ ਮੀਟਿੰਗਾਂ ਕਰਵਾਉਂਦਾ ਸੀਗਾ ਤੇ ਹੁਣ ਯਾਨੀ ਕਿ ਮੀਟਿੰਗ ਕਰਵਾਉਣ ਤੋਂ ਹੱਥ ਖੜੇ ਕਰ ਗਿਆ। ਐਸਐਚਓ ਮੈਡਮ ਕਹਿੰਦੀ ਤੁਸੀਂ ਡੀਐਸਪੀ ਸਾਹਿਬ ਨਾਲ ਗੱਲ ਕਰ ਲਓ, ਡੀਸੀ ਡੀਐਸਪੀ ਸਾਹਿਬ ਕਹਿੰਦੇ ਨੇ ਕਿ ਤੁਸੀਂ ਉੱਪਰਲੇ ਅਧਿਕਾਰੀ ਨਾਲ ਗੱਲ ਕਰ ਲਓ, ਜਾਂ ਮੀਟਿੰਗ ਹੋਣੀ ਆ ਜਾਂ ਮੀਟਿੰਗ ਹੋਣੀ ਆ ਜਾਂ ਨਹੀਂ ਹੋਣੀਗੀ। ਵੀ ਯਾਨੀ ਕਿ ਜਿਵੇਂ ਸਰਕਾਰ ਪਹਿਲਾਂ ਮੀਟਿੰਗ ਕਰਨ ਤੋਂ ਮੁੱਕਰੀ ਹੈਗੀ, ਠੀਕ ਉਸੇ ਤਰ੍ਹਾਂ ਜਿਹੜਾ Ludhiana ਦਾ ਪ੍ਰਸ਼ਾਸਨ ਹੈਗਾ ਇਹ ਪ੍ਰਸ਼ਾਸਨ ਵੀ ਯਾਨੀ ਕਿ ਸਾਨੂੰ ਮਿੱਠੀਆਂ ਗੋਲੀਆਂ ਦੇ ਕੇ ਇੱਥੋਂ ਸਾਡਾ ਧਰਨਾ ਜਿਹੜਾ ਉਹ ਚੁਕਾਉਣ ਦਾ ਸੀਗਾ। ਜਦੋਂ ਹੁਣ ਚਾਰ ਵਜੇ ਇਹਨਾਂ ਨੇ ਕਿਹਾ ਸੀਗਾ ਵੀ ਚਾਰ ਵਜੇ ਤੁਸੀਂ ਸਾਡੇ ਨਾਲ ਸਰਕਾਰੀ ਗੱਡੀ ਦੇ ਵਿੱਚ ਜਾਓਗੇ, ਅਸੀਂ ਮੰਤਰੀ ਸਾਹਿਬ ਦੇ ਨਾਲ ਤੇ ਤੁਹਾਡੀ ਮੈਨੇਜਮੈਂਟ ਦੇ ਨਾਲ ਮੀਟਿੰਗ ਕਰਵਾਵਾਂਗੇ। ਜਦੋਂ ਇਹਨਾਂ ਨੂੰ ਇਹ ਗੱਲ ਕਹੀ ਵੀ ਚਾਰ ਵੱਜ ਗਏ ਨੇ ਜੀ, ਤੁਸੀਂ ਸਾਡੀ ਮੀਟਿੰਗ ਕਰਵਾਉਣ ਦਾ ਵਾਅਦਾ ਕਰਿਆ ਸੀਗਾ ਵੀ ਸਾਡੀ ਮੀਟਿੰਗ ਕਰਵਾਓ।
ਬਿਲਕੁਲ, ਸੋ ਦੱਸਦੇ ਲੁਧਿਆਣੇ ਦੇ ਵਿੱਚ Chandigarh Highway ਦੇ ਉੱਤੇ ਜਿਹੜੇ ਦੇਖ ਸਕਦੇ ਹੋ ਕਿ ਜਲ ਸਪਲਾਈ ਕਰਮਚਾਰੀ ਨੇ, ਉਹਨਾਂ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਵਾ ਤੇ ਲੋਕਾਂ ਨੂੰ ਜਿਹੜਾ ਦੇਖ ਸਕਦੇ ਹੋ ਕਿ ਉਹ ਗੱਲਬਾਤ ਵੀ ਕਰ ਰਹੇ ਨੇ। ਪਰ ਜੇਕਰ ਪੂਰੇ ਮੇਨ ਹਾਈਵੇ ਚੰਡੀਗੜ੍ਹ ਰੋਡ ਦੀ ਗੱਲ ਕਰੀਏ ਤਾਂ Chandigarh Highway ਰੋਡ ਤੇ ਦੇਖ ਸਕਦੇ ਹੋ ਕਿ ਝੰਡੀਆਂ ਜਿਹੜੀਆਂ ਨੇ ਹੱਥਾਂ ਦੇ ਵਿੱਚ ਫੜੀਆਂ ਹੋਈਆਂ ਨੇ। ਸੋ ਹੱਥਾਂ ਦੇ ਵਿੱਚ ਝੰਡੀਆਂ ਫੜਨ ਤੋਂ ਬਾਅਦ ਲੋਕ ਜਿਹੜੇ ਨੇ, ਕਰਮਚਾਰੀ ਜਿਹੜੇ ਨੇ, ਉਹ ਰੋਡ ਦੇ ਉੱਤੇ ਬਹਿ ਚੁੱਕੇ ਨੇ। ਜੇਕਰ ਇੱਕ ਪਾਸੇ Ludhiana ਪ੍ਰਸ਼ਾਸਨ ਦੀ ਗੱਲ ਕਰੀਏ ਤੇ ਪ੍ਰਸ਼ਾਸਨ ਵੀ ਬੜਾ ਮੁਸਤੈਦ ਹੈ, ਪਰ ਬੀਬੀਆਂ ਵੀ ਬੈਠੀਆਂ ਨੇ, ਗੱਲਬਾਤ ਕਰ ਲੈਣੇ ਆ। ਤੁਸੀਂ ਵੀ ਆਏ ਹੋ ਨਾਲ ਇੱਥੇ, ਤੁਸੀਂ ਕਾਹਦੇ ਵਾਸਤੇ ਆਏ ਹੋ?
ਰਾਜੂ ਕਰ ਲਾ।
ਆਪਣਾ ਰੋਜ਼ਗਾਰ ਪੱਕਾ ਕਰਨ ਵਾਸਤੇ।
ਕੀ ਕੀ ਰੋਜ਼ਗਾਰ ਹੈਗਾ ਵਾ, ਕਿਸ ਚੀਜ਼ ਦੀ ਯੂਨੀਅਨ ਹੈ?
Water supply.
ਤੇ ਕਦੋਂ ਤੋਂ ਮਤਲਬ ਇਹ ਮੰਗਾਂ ਕੀਤੀਆਂ ਜਾ ਰਹੀਆਂ?
ਇਹ ਤਾਂ ਅਠਾਰਾਂ ਸਾਲ ਹੋ ਗਏ ਵੀਰ ਜੀ ਸਾਨੂੰ ਧਰਨੇ ਲਾਉਂਦੇ ਨੂੰ, ਕੋਈ ਸਰਕਾਰ ਦੀ ਮੰਗ ਸੁਣਦੀ ਹੈਗੀ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਜਿਹੜੇ ਲੋਕ ਨੇ ਉਹ ਇੱਕ ਪਾਸੇ ਬੈਠੇ ਨੇ, ਪਰ ਵੀਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਣੇ। ਸਰ, ਇੱਕ ਪਾਸੇ ਜਿਹੜੇ ਲੋਕ ਇਹ ਬੈਠੇ ਹੋਏ ਨੇ, ਇੱਕ ਪਾਸੇ ਬੀਬੀਆਂ ਬੈਠੀਆਂ ਹੋਈਆਂ ਨੇ ਤੇ ਨੌਜਵਾਨ ਵੀਰ ਬੈਠੇ ਨੇ, ਬਜ਼ੁਰਗ ਵੀ ਬੈਠੇ ਹੋਏ ਨੇ ਤੁਹਾਡੇ ਨਾਲ ਧਰਨੇ ਦੇ ਵਿੱਚ, ਤਕਰੀਬਨ ਕਿੰਨੀ ਕੀ ਗਿਣਤੀ ਦੇ ਵਿੱਚ ਜਿਹੜੇ ਕਰਮਚਾਰੀ ਬੈਠੇ ਹੋਏ ਆ?
ਦੇਖੋ ਜੀ, ਇਹ ਜਿਹੜੀ ਪ੍ਰਸ਼ਾਸਨ ਦੇ ਨਾਲ ਸਾਡੀ ਸਵੇਰ ਦੀ ਗੱਲ ਚੱਲਦੀ ਸੀਗੀ, ਉਹ ਗੱਲਬਾਤ ਹੁਣ ਟੁੱਟੀ ਆ। ਅਸੀਂ ਜਲ ਸਪਲਾਈ 'ਚ ਪੰਦਰਾਂ ਪੰਦਰਾਂ ਅਠਾਰਾਂ ਅਠਾਰਾਂ ਸਾਲਾਂ ਤੋਂ ਲਗਾਤਾਰ ਕੰਮ ਕਰਦੇ ਆ ਰਹੇ ਹਾਂ। ਆ ਜਿਨ੍ਹਾਂ ਬੀਬੀਆਂ ਨਾਲ ਹੁਣ ਤੁਸੀਂ ਗੱਲ ਕਰਕੇ ਆਏ ਹੋ, ਇਹ ਸਾਡੇ ਪਰਿਵਾਰ ਨੇ ਇਕੱਲੇ ਲੁਧਿਆਣੇ ਦੀ ਕਾਲ ਕੀਤੀ ਸੀ। ਅਸੀਂ ਅੱਜ ਅਸੀਂ ਕੋਈ ਵੀ ਰੋਡ ਬੰਦ ਨਹੀਂ ਸੀ ਕਰਨਾ ਤੇ ਨਾ ਹੀ ਅਸੀਂ ਕਿਸੇ ਪਬਲਿਕ ਨੂੰ ਪਰੇਸ਼ਾਨ ਕਰਨਾ। ਇਹ ਜਿਹੜੀ ਸਾਡੀ ਮਜਬੂਰੀ ਬਣਾਈ ਗਈ ਆ। ਸਵੇਰ ਤੋਂ ਇਹ ਗੱਲ ਕਹੀ ਗਈ ਕਿ ਪ੍ਰਸ਼ਾਸਨ ਦੇ ਥਰੂ ਕਿ ਮੰਤਰੀ ਸਾਹਿਬ ਤੁਹਾਡੇ ਨਾਲ ਮੀਟਿੰਗ ਕਰਨਗੇ, ਵੀ ਤੁਸੀਂ ਚੰਡੀਗੜ੍ਹ ਆ ਜਾਓ, ਸਾਡੇ ਤੁਹਾਡੇ ਨਾਲ ਮੀਟਿੰਗ ਕਰਨਗੇ। ਪਰ ਹੁਣੇ ਜਦੋਂ ਜਿਹੜਾ ਸਾਨੂੰ ਉਹ ਗੱਲ ਦਾ ਜਵਾਬ ਆ ਗਿਆ ਕਿ ਉੱਥੇ ਉੱਥੇ ਸਾਡੀ ਕੋਈ ਵੀ ਮੀਟਿੰਗ ਨਹੀਂ ਹੋਣੀ, ਤਾਂ ਫਿਰ ਅਸੀਂ ਕੀ ਕਰ ਸਕਦੇ ਹਾਂ? ਤਾਂ ਕਰਕੇ ਸਾਨੂੰ ਜਿਹੜੀ ਇਹ ਰੋਡ ਦੇ ਉੱਤੇ ਸਾਨੂੰ ਆਉਣਾ ਪਿਆ।
ਪਰ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਤੁਹਾਡੇ ਨਾਲ ਨਾਲ ਜਿਹੜੀਆਂ ਇੱਕ ਪਾਸੇ ਤੁਹਾਡੀਆਂ ਮੰਗਾਂ ਨੇ ਤੇ ਇੱਕ ਪਾਸੇ ਚੰਡੀਗੜ੍ਹ ਰੋਡ ਦੇ ਵਿੱਚ ਆਉਣ ਜਾਣ ਵਾਲੇ ਜਿਹੜੇ ਲੋਕ ਨੇ, ਲੋਕ ਉਹ ਪਰੇਸ਼ਾਨ ਹੋ ਰਹੇ ਨੇ, ਉਹ ਖੱਜਲ ਖਵਾਰ ਕਾਫੀ ਹੋ ਰਹੇ ਨੇ, ਉਹਨਾਂ ਬਾਰੇ ਕੀ ਕਹਿਣਾ?
ਦੇਖੋ ਜੀ, ਸਾਨੂੰ ਇਸ ਗੱਲ ਦਾ ਦੁੱਖ ਆ ਕਿ ਜਿਹੜੇ ਉਹ ਜਿਹੜੇ ਰਾਹਗੀਰ ਨੇ ਉਹ ਸਾਡੇ ਭੈਣ ਭਰਾ ਨੇ, ਉਹਨਾਂ ਨੂੰ ਪਰੇਸ਼ਾਨੀ ਆ ਰਹੀ ਆ। ਪਰ ਅਸੀਂ ਇਹ ਵੀ ਤੁਹਾਡੇ ਨਾਲ ਸਾਹਮਣੇ ਤੁਸੀਂ ਦੇਖ ਲਿਆ ਕਿ ਅਸੀਂ ਕੋਈ ਵੀ ਜਿਹੜੀ ਜਿਹੜੀ ਸਕੂਲ ਬੱਸ ਆ ਅਸੀਂ ਉਹਨੂੰ ਨਹੀਂ ਰੋਕਦੇ, ਅਸੀਂ ਕੋਈ ਜਿਹੜੀ ਫੌਜ ਦੀਆਂ ਗੱਡੀਆਂ ਨੇ ਅਸੀਂ ਉਹਨਾਂ ਨੂੰ ਨਹੀਂ ਰੋਕਦੇ, ਅਸੀਂ ਐਂਬੂਲੈਂਸ ਨਹੀਂ ਰੋਕਦੇ। ਅਸੀਂ ਐਂਬੂਲੈਂਸ ਨੂੰ ਵੀ ਪਹਿਲ ਦੇ ਆਧਾਰ ਤੇ ਰਾਹ ਦੇ ਕੇ ਅਸੀਂ ਉਹਨਾਂ ਨੂੰ ਲੰਘਾਉਂਦੇ ਆ। ਪਰ ਦੇਖੋ ਜੀ, ਸਾਡੀ ਮਜਬੂਰੀ ਆ, ਸਾਨੂੰ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਸਾਲ ਹੋ ਗਏ, ਅਸੀਂ ਕੱਚੇ ਦੇ ਕੱਚੇ ਰਹਿ ਗਏ। ਇਹ ਜਿਹੜੀ ਇਹ ਸਾਨੂੰ ਤਨਖਾਹ ਦਿੱਤੀ ਜਾਂਦੀ ਆ, ਇਹ ਵੀ ਬਾਰਾਂ ਬਾਰਾਂ ਤੇਰਾਂ ਤੇਰਾਂ ਹਜ਼ਾਰ ਰੁਪਏ ਤਨਖਾਹ ਦਿੱਤੀ ਜਾਂਦੀ ਆ, ਪਰ ਜਿਹੜਾ ਰੋਜ਼ਗਾਰ ਆ ਉਹ ਵੀ ਸਾਡੇ ਜਿਹੜਾ ਉਹ ਸਾਡਾ ਖਤਮ ਕੀਤਾ ਜਾ ਰਿਹਾ। ਪੰਚਾਇਤਾਂ ਨੂੰ ਸਕੀਮਾਂ ਦਿੱਤੀਆਂ ਜਾ ਰਹੀਆਂ, ਜਲ ਸਪਲਾਈ ਜਿਹੜੀ ਸਕੀਮਾਂ ਨੇ, ਜਿਹੜੀ ਪਾਣੀ ਦੀ ਬੁਨਿਆਦੀ ਸਹੂਲਤ ਆ ਉਹਦਾ ਜਿਹੜਾ ਹੱਕ ਆ ਲੋਕਾਂ ਤੋਂ ਖੋਇਆ ਜਾ ਰਿਹਾ, ਕਾਰਪੋਰੇਟ ਘਰਾਣਿਆਂ ਨੂੰ ਦਿੱਤਾ ਜਾ ਰਿਹਾ। ਪੰਚਾਇਤਾਂ ਨੂੰ ਹੈਂਡਓਵਰ ਜਿਹੜੀਆਂ ਜਲ ਸਪਲਾਈ ਸਕੀਮਾਂ ਨੇ ਉਹ ਕੀਤੀਆਂ ਜਾ ਰਹੀਆਂ। ਤੁਹਾਨੂੰ ਵੀ ਪਤਾ ਕਿ ਪੰਚਾਇਤਾਂ ਤੋਂ ਆਪ ਦੇ ਜਿਹੜੇ ਮਤੇ ਆ ਉਹ ਵੀ ਪਿੰਡਾਂ ਵਿੱਚ ਇੰਪਲੀਮੈਂਟ ਨਹੀਂ ਹੁੰਦੇ। ਇਹ ਜਲ ਸਪਲਾਈ ਸਕੀਮਾਂ ਕਿੱਥੋਂ ਚੁਕਾਉਣਗੇ? ਕਿਉਂਕਿ ਸਾਰਾ ਏਜੰਡਾ ਤੈਅ ਆ ਕਿ ਜਿਹੜਾ ਪਾਣੀ ਦਾ ਨਿੱਜੀਕਰਨ ਕਰਨਾ, ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਨੂੰ ਇਹ ਜਿਹੜਾ ਪੰਜਾਬ ਦਾ ਪਾਣੀ ਆ, ਇਹ ਜਿਹੜਾ ਉਹਨਾਂ ਨੇ ਵੇਚਣਾ।
ਬਿਲਕੁਲ, ਇੱਕ ਪਾਸੇ ਤੁਸੀਂ ਮੀਟਿੰਗ ਕਰਨ ਵਾਸਤੇ ਲੁਧਿਆਣੇ ਪਹੁੰਚੇ ਸੀਗੇ, ਲੁਧਿਆਣੇ ਦੇ ਵਿੱਚ ਇੱਥੇ ਇਕੱਠੇ ਹੋਏ ਹੋ, ਤਾਂ ਉਸ ਤੋਂ ਬਾਅਦ ਰੋਡ ਤੇ ਬਹਿਣਾ ਕਿਉਂ ਪਿਆ? ਕਾਰਨ ਕੀ ਹੈਗਾ? ਰੋਡ ਤੇ ਬਹਿਣ ਦਾ ਕੀ ਕਾਰਨ ਹੋ ਗਿਆ?
ਦੇਖੋ ਜੀ, ਅਸੀਂ ਪਹਿਲਾਂ ਜਾਣੀ ਕਿ ਜਿਹੜੀ ਅਠਾਰਾਂ ਤਰੀਕ ਨੂੰ, ਪਿਛਲੀ ਅਠਾਰਾਂ ਤਰੀਕ ਨੂੰ ਇਹਨਾਂ ਨੇ ਸਾਨੂੰ ਮੀਟਿੰਗ ਦਿੱਤੀ, ਮੁੱਖ ਮੰਤਰੀ ਪੰਜਾਬ ਨਾਲ ਤੁਹਾਡੀ ਮੀਟਿੰਗ ਕਰਾਉਣ ਦਾ ਵਾਅਦਾ ਕੀਤਾ। ਜਲ ਸਪਲਾਈ ਮੰਤਰੀ ਇਹ ਬਹੁਤ ਕੇਅਰਲੈਸ ਨੇ। ਇਹਨਾਂ ਨੇ ਜਾਣੀ ਕਿ ਜਿਹੜਾ ਸਾਡਾ ਇਹ ਡਿਪਾਰਟਮੈਂਟ ਨੇ ਜਾਂ ਸਾਡੀ ਜਿਹੜੀ ਜਥੇਬੰਦੀ ਆ, ਉਹਨਾਂ ਦੀ ਵੀ ਕੋਈ ਵੀ ਮੰਗ ਨਹੀਂ ਮੰਨੀ। ਅਸੀਂ ਪਿਛਲੀ ਛੱਬੀ ਤਰੀਕ ਨੂੰ ਇਹਨਾਂ ਨੂੰ ਮੀਟਿੰਗ ਕਰਨ ਲਈ ਸਾਨੂੰ ਪੰਜਾਬ ਭਵਨ ਸੱਦਿਆ ਗਿਆ, ਪਰ ਤੁਸੀਂ ਦੇਖੋ ਅਸੀਂ ਪੰਜਾਬ ਦੇ ਵਿੱਚੋਂ ਜਿਹੜੇ ਸੂਬਾ ਕਮੇਟੀ ਉੱਥੇ ਪੰਦਰਾਂ ਪੰਦਰਾਂ ਹਜ਼ਾਰ ਰੁਪਇਆ ਲਾ ਕੇ ਅਸੀਂ ਚੰਡੀਗੜ੍ਹ ਪਹੁੰਚਦੇ ਹਾਂ, ਪਰ ਉੱਥੇ ਜਾ ਕੇ ਸਾਨੂੰ ਜਵਾਬ ਦਿੱਤਾ ਜਾਂਦਾ। ਪਰ ਉਹੀ ਸਾਨੂੰ ਫੋਨ ਤੇ ਵੀ ਕਿਹਾ ਜਾ ਸਕਦਾ ਸੀ ਇਹ ਜਿਹੜੀ ਛੱਬੀ ਤਰੀਕ ਨੂੰ ਮੀਟਿੰਗ ਨਹੀਂ ਹੋਣੀ, ਆਪਾਂ ਨੈਕਸਟ ਕੋਈ ਟਾਈਮ ਦਿੱਤਾ ਜਾਊਗਾ। ਪਰ ਦੇਖੋ ਸਾਨੂੰ ਜ਼ਬਾਨੀ ਜ਼ਬਾਨੀ ਕਹਿ ਦਿੱਤਾ ਜਾਂਦਾ। ਹੁਣੀ ਤੁਹਾਡੇ ਸਾਹਮਣੇ ਐਸਐਚਓ ਸਾਹਿਬ ਕਹਿੰਦੀ ਅਸੀਂ ਚਾਰ ਵਜੇ ਸਾਡੀ ਗੱਡੀ 'ਚ ਬੈਠੋ, ਆਪਾਂ ਚੰਡੀਗੜ੍ਹ ਮੀਟਿੰਗ ਕਰਾ ਦਿੰਦੇ ਹਾਂ। ਜਦੋਂ ਗੱਲਬਾਤ ਪ੍ਰਸ਼ਾਸਨ ਤੋਂ ਦੇ ਨਾਲੋਂ ਸਾਡੀ ਟੁੱਟੀ ਆ, ਫਿਰ ਸਾਨੂੰ ਰੋਡ ਤੇ ਆਉਣਾ ਪਿਆ। ਇਹ ਸਾਡੀ ਸ਼ੌਂਕ ਨਹੀਂ ਹੈ, ਸਾਡੀ ਮਜਬੂਰੀ ਆ। ਸਾਡੇ ਬੱਚੇ ਨੇ ਛੋਟੇ ਛੋਟੇ, ਉਹਨਾਂ ਦੇ ਨਾਲ ਲੈ ਕੇ ਆਏ ਆ। ਅਸੀਂ ਸੰਘਰਸ਼ ਕਰਦੇ ਹਾਂ, ਪਰਿਵਾਰਾਂ ਦੇ ਬੱਚਿਆਂ ਸਮੇਤ ਕਰਦੇ ਹਾਂ।
ਤੇ ਹੁਣ ਇਹ ਦਰੀਆਂ ਕਦੋਂ ਤੱਕ ਵਿਛੀਆਂ ਰਹਿਣਗੀਆਂ ਇਸ ਰੋਡ ਦੇ ਉੱਤੇ? ਕਿਉਂਕਿ ਇਸ ਰੋਡ ਤੋਂ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਗੁਜ਼ਰਦੇ ਨੇ, ਉਹਨਾਂ ਨੂੰ ਵੀ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ, ਕੰਮਾਂ ਕਾਰਾਂ ਦੇ ਉੱਤੇ ਲੋਕ ਜਾਂਦੇ ਨੇ। ਚੰਡੀਗੜ੍ਹ ਮੇਨ ਹਾਈਵੇ ਰੋਡ ਹੈ ਜਿਹੜਾ Ludhiana ਦੇ ਸਮਰਾਲਾ ਚੌਕ ਨੂੰ ਜੁੜਦਾ ਹੈ।
ਦੇਖੋ ਜੀ, ਜਦ ਤੱਕ ਕੋਈ ਉਧਰੋਂ ਪ੍ਰਸ਼ਾਸਨ ਮੰਤਰੀ ਸਾਹਿਬ ਦੇ ਨਾਲ ਦਫ਼ਤਰ ਦੇ ਨਾਲ ਕੋਈ ਗੱਲਬਾਤ ਕਰਕੇ ਕੋਈ ਸਮਾਂ ਨਹੀਂ ਤੈਅ ਕਰਾਉਂਦਾ। ਦੇਖੋ ਅਸੀਂ ਪੀੜਤ ਹਾਂ, ਅਸੀਂ ਆਪਦੀ ਜਿਹੜੀ ਗੱਲ ਆ ਮੰਤਰੀ ਸਾਹਿਬ ਤੱਕ ਪਹੁੰਚਾਉਣੀ ਆ। ਇਹ ਕਹਿੰਦੇ ਆ ਕਿ ਮੁੱਖ ਮੰਤਰੀ ਪੰਜਾਬ ਨੇ ਮਸਲਾ ਹੱਲ ਕਰਨਾ। ਜਦੋਂ ਵਿਭਾਗ ਦਾ ਮੰਤਰੀ ਸਾਡੇ ਨਾਲ ਬੈਠਣ ਲਈ ਤਿਆਰ ਨਹੀਂ, ਮੁੱਖ ਮੰਤਰੀ ਪੰਜਾਬ ਕਿੱਥੋਂ ਬੈਠਣਗੇ? ਸਾਡੀ ਗਈ ਮੀਟਿੰਗ ਦਾ ਜਿਹੜਾ ਏਜੰਡਾ ਜੋ ਉਹਦੇ 'ਚ ਮੰਗ ਪੱਤਰ ਦੇ ਵਿੱਚ ਮੰਗ ਮੰਗਾਂ ਨੇ ਦਰਜ, ਉਹਨਾਂ ਦੇ ਸੰਬੰਧ ਸਾਡੇ ਨਾਲ ਮੀਟਿੰਗ ਦਾ ਟਾਈਮ ਫਿਕਸ ਹੋ ਜੇ। ਰੋਡ ਦੀ ਕੀ ਹੈ, ਰੋਡ ਤਾਂ ਅਸੀਂ ਪਹਿਲਾਂ ਹੀ ਚਾਰ ਵਜੇ ਤੋਂ ਪਹਿਲਾਂ ਖਾਲੀ ਕਰਨਾ ਸੀਗਾ ਜੀ। ਇਹ ਤਾਂ ਸਾਡੀ ਮਜਬੂਰੀ ਪ੍ਰਸ਼ਾਸਨ ਨੇ ਬਣਾਈ ਆ ਤੇ ਇੱਥੋਂ ਮੰਤਰੀ ਨੇ ਬਣਾਈ ਆ ਜੀ ਮਜਬੂਰੀ।
ਕੀ ਲੱਗਦਾ ਨਹੀਂ ਕਿ ਹੁਣ ਹੁਣ ਉੱਠੋਗੇ ਜਾਂ ਕੋਈ ਗੱਲਬਾਤ ਹੋਊਗੀ ਉਸ ਤੋਂ ਬਾਅਦ ਦਰੀਆਂ ਉੱਠਣਗੀਆਂ?
ਹਾਂਜੀ, ਜੇ ਜਦ ਤੱਕ ਕੋਈ ਗੱਲਬਾਤ ਨਹੀਂ ਹੋ ਸਿਰੇ ਲੱਗਦੀ, ਉਨੀ ਦੇਰ ਤੱਕ ਅਸੀਂ ਇਹ ਜਿਹੜਾ ਰੋਡ ਇਦਾਂ ਹੀ ਬੰਦ ਰਹੂਗਾ ਜੀ।
ਬਿਲਕੁਲ, ਸੋ ਦੱਸ ਦਈਏ ਕਿ ਜਿਹੜੇ ਦੇਖ ਸਕਦੇ ਹੋ ਕਿ ਲੋਕ ਜਿਹੜੇ ਮੌਜੂਦ ਨੇ, ਜਿਹੜੇ ਕਰਮਚਾਰੀ ਮੌਜੂਦ ਨੇ, ਉਹਨਾਂ ਵੱਲੋਂ ਕਿਹਾ ਜਾਂਦਾ ਕਿ ਮੀਟਿੰਗ ਦਾ ਜਿਹੜਾ ਸਮਾਂ ਸੀਗਾ ਅੱਜ ਦਾ ਦਿੱਤਾ ਗਿਆ ਸੀਗਾ, ਪਰ ਮੀਟਿੰਗ ਜਿਹੜੀ ਹੈ ਨਹੀਂ ਹੋਈ ਤੇ ਜਿਸ ਨੂੰ ਲੈ ਕੇ ਅਸੀਂ ਰੋਡ ਦੇ ਉੱਤੇ ਬਹਿ ਗਏ ਨੇ। ਪਰ ਦੱਸ ਦਈਏ ਕਿ ਇਹ ਪੀੜਤ ਕਰਮਚਾਰੀ ਜਿਹੜੇ ਨੇ ਉਹਨਾਂ ਵੱਲੋਂ ਸਿੱਧੇ ਤੌਰ ਤੇ ਕਿਹਾ ਜਾ ਰਿਹਾ ਕਿ ਐਮਰਜੈਂਸੀਆਂ ਜਿਹੜੀਆਂ ਸੁਵਿਧਾਵਾਂ ਨੇ, ਜੇਕਰ ਐਂਬੂਲੈਂਸ ਹੋ ਗਈ ਜਾਂ ਕਿਸੇ ਨੂੰ ਜ਼ਰੂਰੀ ਕੰਮ ਜਾਣਾ ਹੈ, ਐਮਰਜੈਂਸੀ ਹੈ, ਤੇ ਉਹਨੂੰ ਅਸੀਂ ਨਹੀਂ ਰੋਕ ਰਹੇ। ਪਰ ਜਿਹੜੇ ਆਣਾ ਜਾਣ ਜਾਂ ਰਾਹਗੀਰ ਨੇ ਉਹ ਦੇਖ ਸਕਦੇ ਹੋ ਕਿ ਉਹ ਵੀ ਉਹਨਾਂ ਨੂੰ ਕਾਫੀ ਦਿੱਕਤਾਂ ਹੋ ਰਹੀਆਂ ਨੇ, ਕਿਉਂਕਿ ਇੱਕ ਪਾਸੇ ਦੀ ਜੇਕਰ ਗੱਲ ਕਰੀਏ ਤਾਂ ਸਾਹਮਣੇ ਦੇਖ ਸਕਦੇ ਹੋ ਕਿ ਰੋਡ ਜਿਹੜਾ ਕਾਫੀ ਉਹ ਜਾਮ ਨਜ਼ਰ ਆ ਰਿਹਾ ਵਾ ਤੇ ਦੂਜੇ ਪਾਸੇ ਦੇਖ ਸਕਦੇ ਹੋ ਕਿ ਚੰਡੀਗੜ੍ਹ ਤੋਂ ਆਉਣ ਵਾਲੇ ਜਿਹੜੇ ਲੋਕ ਸਮਰਾਲਾ ਚੌਕ ਵੱਲ ਨੂੰ ਜਾਣ ਵਾਲੇ, Ludhiana ਨੂੰ ਜੋੜਨ ਵਾਲੀ ਜਿਹੜੀ ਸੜਕ ਹੈ, ਉਸ ਸੜਕ ਦੇ ਉੱਤੇ ਵੀ ਜਿਹੜੇ ਲੋਕ ਨੇ ਉਹ ਬਹਿ ਚੁੱਕੇ ਨੇ। ਸੋ ਸਾਹਮਣੇ ਦੀਆਂ ਜੇਕਰ ਤਸਵੀਰਾਂ ਦਿਖਾਈਏ ਤੇ ਦੇਖ ਸਕਦੇ ਹੋ ਕਿ ਸਾਹਮਣੇ ਕਿਸ ਤਰੀਕੇ ਉਹ ਲੋਕ ਜਿਹੜੇ ਹੈ ਉਹ ਬੈਠੇ ਹੋਏ ਨੇ। ਉਹਨਾਂ ਵੱਲੋਂ ਸਿੱਧੇ ਤੌਰ ਤੇ ਜਿਹੜੀ ਹੈ ਰੋਡ ਨੂੰ ਜਿਹੜਾ ਉਹ ਸਿੱਧੇ ਤੌਰ ਤੇ ਜਾਮ ਕਰ ਦਿੱਤਾ ਗਿਆ ਵਾ, ਪਰ ਗੱਲਬਾਤ ਕਰਨ ਦੀ ਜਿਹੜੀ ਹੈ ਉਹਨਾਂ ਨਾਲ ਵੀ ਕੋਸ਼ਿਸ਼ ਕਰਾਂਗੇ ਕਿ ਝੰਡੀਆਂ ਜਿਹੜੀਆਂ ਹੱਥਾਂ ਦੇ ਵਿੱਚ ਫੜ ਲਿੱਤੀਆਂ, ਪਰ ਝੰਡੀਆਂ ਫੜਨ ਤੋਂ ਬਾਅਦ ਇਹ ਲੋਕ ਜਿਹੜੇ ਨੇ ਉਹ ਆਪਣੀ ਮੰਗਾਂ ਰੱਖ ਰਹੇ ਨੇ। ਸੋ ਇੱਕ ਪਾਸੇ ਕਿਤੇ ਨਾ ਕਿਤੇ ਕਾਫੀ ਦਿੱਕਤਾਂ ਜਿਹੜੀਆਂ ਨੇ ਉਹ ਲੋਕਾਂ ਨੂੰ ਹੋ ਰਹੀਆਂ ਨੇ। ਸੋ ਦੋਨੋਂ ਪਾਸੇ ਦੀਆਂ ਸੜਕਾਂ ਜਿਹੜੀਆਂ ਨੇ ਉਹ ਜਾਮ ਕਰ ਦਿੱਤੀਆਂ ਗਈਆਂ ਨੇ, ਦੋਨੋਂ ਪਾਸੇ ਦੀਆਂ ਸੜਕਾਂ ਉਹ ਬੰਦ ਕਰ ਦਿੱਤੀਆਂ ਗਈਆਂ ਨੇ ਤੇ ਲੋਕਾਂ ਨੂੰ ਆਉਣ ਜਾਣ 'ਚ ਵੀ ਵਿੱਚ ਦੇਖ ਸਕਦੇ ਹੋ ਕਿ ਕਾਫੀ ਦਿੱਕਤਾਂ ਜਿਹੜੀਆਂ ਹੋ ਰਹੀਆਂ ਨੇ। ਤੇ ਦੂਜੇ ਪਾਸੇ ਜੇਕਰ Ludhiana ਪ੍ਰਸ਼ਾਸਨ ਦੀ ਗੱਲ ਕਰੀਏ ਤੇ ਉਹ ਦੇਖ ਸਕਦੇ ਹੋ ਕਿ ਇੱਕ ਪਾਸੇ ਮੌਜੂਦ ਆ ਤੇ ਦੂਜੇ ਪਾਸੇ ਦੇਖ ਸਕਦੇ ਹੋ ਕਿ ਜਿਹੜੇ ਲੋਕ ਨੇ, ਇਹ ਬੱਸਾਂ ਜਿਹੜੀਆਂ ਨੇ ਉਹ ਖੜੀਆਂ ਹੋਈਆਂ ਨੇ, ਟਰੱਕ ਜਿਹੜੇ ਖੜੇ ਹੋਏ ਨੇ, ਪਿੱਛੇ ਕਾਫੀ ਭਾਰੀ ਜਿਹੜਾ ਲੰਬਾ ਜਾਮ ਹੈ ਉਹ ਵੀ ਲੱਗਿਆ ਹੋਇਆ। ਸੋ ਤਸਵੀਰਾਂ ਤੁਹਾਡੇ ਨਾਲ ਇਸ ਟਾਈਮ ਦੀਆਂ ਸਾਂਝਾ ਕਰਾ ਰਹੇ ਹੋ, ਜਾਮ ਜਿਹੜਾ ਕਾਫੀ ਲੱਗਿਆ ਹੋਇਆ। ਤਾਂ ਇੱਕ ਪਾਸੇ ਪ੍ਰਸ਼ਾਸਨ ਵੱਲੋਂ ਟ੍ਰੈਫਿਕ ਨੂੰ ਕਲੀਅਰ ਕਰਨ ਦੀ ਜਿਹੜੀ ਹੈ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਂ ਦੂਜੇ ਪਾਸੇ ਜਿਹੜੇ ਕਰਮਚਾਰੀ ਨੇ ਜਿਨ੍ਹਾਂ ਵੱਲੋਂ ਆਪਣੀਆਂ ਮੰਗਾਂ ਜਿਹੜੀਆਂ ਰੱਖੀਆਂ ਗਈਆਂ ਨੇ ਕਿ ਮੀਟਿੰਗ ਨਹੀਂ ਹੋਣ ਤੋਂ ਬਾਅਦ ਰੋਡ ਦੇ ਉੱਤੇ ਬਹਿ ਜਾਣਾ ਕਿਤੇ ਨਾ ਕਿਤੇ ਕਾਫੀ ਵੱਡੀ ਗੱਲ ਹੈ, ਕਿਉਂਕਿ ਇੱਕ ਪਾਸੇ ਜੇਕਰ Ludhiana ਦੇ Chandigarh Highway ਦੀ ਗੱਲ ਕਰੀਏ ਤਾਂ Chandigarh Highway ਦੇ ਉੱਤੇ ਕਾਫੀ ਲੋਕ ਜਿਹੜੇ ਨੇ ਉਹ ਗੁਜ਼ਰਦੇ ਨੇ, ਪਰ ਝੰਡੀਆਂ ਹੱਥਾਂ ਦੇ ਵਿੱਚ ਲੈ ਕੇ ਮੇਨ ਹਾਈਵੇ ਰੋਡ ਦੇ ਉੱਤੇ ਬਹਿ ਜਾਣਾ, ਰੋਡ ਨੂੰ ਜਾਮ ਕਰ ਦੇਣਾ, ਇਹ ਕਿਤੇ ਨਾ ਕਿਤੇ ਕੀ ਲੱਗਦਾ ਹੈ ਕਿ ਰੋਡ ਨੂੰ ਜਾਮ ਕਰਨਾ ਸਹੀ ਸੀਗਾ? ਕਿਉਂਕਿ ਆਉਣ ਜਾਣ ਦੇ ਵਿੱਚ ਲੋਕਾਂ ਨੂੰ ਕਾਫੀ ਦਿੱਕਤਾਂ ਸਹਿਣੀਆਂ ਪੈ ਰਹੀਆਂ ਨੇ। ਸਰ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਜਲ supply sanitation contract worker union Punjab ਵੱਲੋਂ ਇਹ ਵਾਰ-ਵਾਰ ਮੀਟਿੰਗਾਂ ਦੇ ਕੇ ਮੁੱਕਰਦੇ ਸੀਗੇ। ਮੁੱਖ ਮੰਤਰੀ ਪੰਜਾਬ ਅਠਾਈ ਤੋਂ ਉਨੱਤੀ ਵਾਰ ਜਿਹੜੀਆਂ ਮੀਟਿੰਗਾਂ ਦੇ ਕੇ ਮੁੱਕਰ ਚੁੱਕਾ ਵਾ, ਫਿਰ ਅੱਕ ਕੇ ਜਿਹੜਾ ਪਰਿਵਾਰਾਂ ਤੇ ਬੱਚਿਆਂ ਸਮੇਤ ਅਸੀਂ ਜਿਹੜਾ ਰੋਡ ਜਾਮ ਕੀਤਾ ਵਾ ਜੀ।
ਅੱਜ ਤੁਸੀਂ ਕਿੱਥੇ ਬੈਠੇ ਹੋ ਇਸ ਟਾਈਮ?
ਇਸ ਟਾਈਮ ਲੁਧਿਆਣੇ ਵਿੱਚ ਬੈਠੇ ਹਾਂ ਜੀ।
ਲੁਧਿਆਣੇ ਦੇ ਵਿੱਚ ਕਿਉਂ ਬਹਿਣਾ ਪਿਆ, ਕਾਰਨ?
ਕਾਰਨ ਇਹ ਕਿ ਮੁੱਖ ਮੰਤਰੀ ਮੰਤਰੀ ਹਰਦੀਪ ਸਿੰਘ ਮੁੰਡੀਆਂ ਜੀ ਨੇ, ਇਹਨਾਂ ਨੇ ਪਹਿਲਾਂ ਸਾਨੂੰ ਅਠਾਰਾਂ ਤਰੀਕ ਦੀ ਮੀਟਿੰਗ ਦਿੱਤੀ ਸੀਗੀ, ਉਸ ਤੋਂ ਬਾਅਦ ਛੱਬੀ ਤਰੀਕ ਦੀ ਕੀਤੀ ਸੀ ਮੀਟਿੰਗ, ਉਹ ਵੀ ਨਹੀਂ ਇਹਨਾਂ ਨੇ ਮੀਟਿੰਗ ਕੀਤੀ। ਉਸ ਤੋਂ ਬਾਅਦਾਂ ਫਿਰ ਸਾਨੂੰ ਅੱਕ ਕੇ ਜਿਹੜਾ ਇਹ ਰੋਡ ਜਾਮ ਕਰਨਾ ਪਿਆ।
ਬਿਲਕੁਲ ਸਰ, ਕੀ ਕਹਿਣਾ ਚਾਹੁੰਦੇ ਹੋ, ਕੀ ਨਾਮ ਕੀ ਹੈਗਾ ਤੁਹਾਡਾ?
ਮੇਰਾ ਨਾਮ ਜਸਵੀਰ ਸਿੰਘ ਜਿੰਦਵੜੀ ਹੈ। ਸਰ, ਜਿਹੜਾ ਇਹ ਰਸਤਾ ਰੋਕਿਆ ਵਾ ਤੁਸੀਂ ਸਵਾਲ ਕਰ ਰਹੇ ਹੋ, ਇਹ ਰਸਤਾ ਰੋਕਣ ਦੇ ਜ਼ਿੰਮੇਵਾਰ ਇਹ ਜਿਹੜੇ ਬੈਠੇ ਵਰਕਰ ਨਹੀਂ ਹੈਗੇ ਹੈ, ਜਦ ਕਿ ਇਹ ਜਿਹੜੀ ਮੈਨੇਜਮੈਂਟ ਹੈ, ਪੁਲਿਸ ਪ੍ਰਸ਼ਾਸਨ ਹੈ, ਜਿਹੜਾ ਇੱਥੋਂ ਦਾ ਮੰਤਰੀ ਹੈ, ਜਲ ਸਪਲਾਈ ਮੰਤਰੀ, ਉਹ ਮੁੱਖ ਕਾਰਨ ਹੈ ਜਿਹੜਾ ਇਹ ਸਾਨੂੰ ਜਿਹੜੀ ਹੈ ਟ੍ਰੈਫਿਕ ਜਾਮ ਕਰਨੀ ਪਈ ਹੈ। ਅਸੀਂ ਪਹਿਲੇ ਪੰਦਰਾਂ ਤਰੀਕ ਨੂੰ ਇੱਥੇ ਇੱਕ ਧਰਨਾ ਲਗਾਇਆ ਸੀ, ਜਿਸ ਦੇ ਸਬੰਧ ਦੇ ਵਿੱਚ ਜਿਹੜੀ ਸਾਨੂੰ ਅਠਾਰਾਂ ਤਰੀਕ ਦੀ ਇੱਕ ਮੀਟਿੰਗ ਦਿੱਤੀ ਗਈ ਸੀ ਮੁੱਖ ਮੰਤਰੀ ਦੇ ਨਾਲ, ਤੇ ਆਪ ਜਿਹੜੇ ਜਲ ਸਪਲਾਈ ਮੰਤਰੀ ਸੀਗੇ ਉਹ ਬੈਠਣਗੇ, ਲੇਕਿਨ ਉਹ ਅਠਾਰਾਂ ਤਰੀਕ ਦੀ ਮੀਟਿੰਗ ਨੂੰ ਕੈਂਸਲ ਕਰਕੇ ਜਿਹੜੀ ਦੁਬਾਰੇ ਸਾਨੂੰ ਛੱਬੀ ਤਰੀਕ ਦੀ ਮੀਟਿੰਗ ਫੇਰ ਦੁਬਾਰਾ ਦਿੱਤੀ ਗਈ। ਛੱਬੀ ਤਰੀਕ ਨੂੰ ਜਦੋਂ ਵੱਖ-ਵੱਖ ਥਾਵਾਂ ਤੋਂ ਸਾਡੇ ਸਾਥੀ ਜਿਹੜੇ ਮੀਟਿੰਗ ਕਰਨ ਵਾਸਤੇ ਪਹੁੰਚੇ ਚੰਡੀਗੜ੍ਹ ਦੇ ਵਿੱਚ, ਤੇ ਉੱਥੇ ਮੀਟਿੰਗ ਤੋਂ ਜਿਹੜਾ ਜਵਾਬ ਦੇ ਦਿੱਤਾ ਗਿਆ। ਫਿਰ ਅਸੀਂ ਦੁਬਾਰੇ ਧਰਨੇ ਦਾ ਤੀਹ ਤਰੀਕ ਦਾ ਨੋਟਿਸ ਦਿੱਤਾ ਹੈਗਾ ਪ੍ਰਸ਼ਾਸਨ ਨੂੰ, ਲਿਖਤੀ ਅਸੀਂ ਦਿੱਤਾ, ਪਰ ਪ੍ਰਸ਼ਾਸਨ ਨੇ ਕੋਈ ਦੁਬਾਰਾ ਸਾਨੂੰ ਮੀਟਿੰਗ ਨਹੀਂ ਦਵਾਈ। ਤੇ ਅਸੀਂ ਸਵੇਰ ਦੇ ਅੱਜ ਇੱਥੇ ਆ ਕੇ ਬੈਠੇ ਆ। ਅਸੀਂ ਪ੍ਰਸ਼ਾਸਨ ਨੂੰ ਵੀ ਤੇ ਜਿਹੜਾ ਮੰਤਰੀ ਹੈ ਇੱਥੇ ਦਾ ਉਸ ਨੂੰ ਵੀ ਦੱਸਿਆ ਕਿ ਅਸੀਂ ਇੱਥੇ ਆ ਗਏ ਵੇ ਤੇ ਸਾਡੇ ਨਾਲ ਮੀਟਿੰਗ ਕਰੋ, ਪਰ ਉਹਨੇ ਕੋਈ ਮੀਟਿੰਗ ਦਾ ਨਾ ਸਾਨੂੰ ਲਿਖਤੀ ਪੱਤਰ ਦਿੱਤਾ, ਜਿਹੜਾ ਆਖਰਕਾਰ ਆਣਾ ਕੇ ਆ ਕੇ ਸਾਨੂੰ ਜਿਹੜਾ ਪਹਿਲਾਂ ਅਸੀਂ ਇੱਕ ਰੋਡ ਜਾਮ ਕੀਤਾ ਸੀਗਾ ਤੇ ਹੁਣ ਆ ਕੇ ਦੁਬਾਰਾ ਜਿਹੜਾ ਦੂਏ ਪਾਸੇ ਦਾ ਰੋਡ ਵੀ ਸਾਨੂੰ ਮਜਬੂਰਨ ਜਿਹੜਾ ਹੈ ਜਾਮ ਕਰਨਾ ਪਿਆ।
ਤੇ ਹੁਣ ਇਹ ਰੋਡ ਦੇ ਉੱਤੇ ਤੁਸੀਂ ਕਦੋਂ ਤੱਕ ਬੈਠੇ ਰਹੋਗੇ? ਕਿਤੇ ਨਾ ਕਿਤੇ ਲੱਗਦਾ ਨਹੀਂ ਵੀ ਲਾਅ ਐਂਡ ਆਰਡਰ ਦੀ ਦੀ ਸਥਿਤੀ ਕਾਫੀ ਗੜਬੜਾਉਂਦੀ ਹੋਈ ਜਾ ਰਹੀ ਹੈ, ਕਿਉਂਕਿ ਲੋਕਾਂ ਨੂੰ ਇਹ ਦਿੱਕਤਾਂ ਹੋ ਰਹੀਆਂ ਨੇ ਤੁਹਾਡੇ ਨਾਲ ਨਾਲ?
ਦੇਖੋ, ਅਸੀਂ ਸਮਝਦੇ ਆ ਵੀ ਇਹ ਜਿਹੜੀ ਹੈ ਸਾਡੇ ਕਰਕੇ ਲੋਕਾਂ ਨੂੰ ਪਰੇਸ਼ਾਨੀ ਹੋ ਰਹੀ ਹੈ, ਪਰ ਅਸੀਂ ਜਿਹੜੇ ਇਹ ਰੋਡ ਜਾਮ ਕਰ ਕਰ ਰਹੇ ਆ ਇਹ ਲੋਕਾਂ ਵਾਸਤੇ ਵੀ, ਕਿਉਂਕਿ ਜਿਹੜੀਆਂ ਸਰਕਾਰਾਂ ਆਏ ਉਹ ਆਉਣ ਵਾਲੇ ਟਾਈਮਾਂ ਦੇ ਵਿੱਚ ਜਿਹੜੇ ਹੈ ਇਹ ਜਿੰਨੇ ਵੀ ਮਹਿਕਮੇ ਆ ਇਹ ਕੋਆਪਰੇਟ ਘਰਾਣਿਆਂ ਨੂੰ ਵੇਚਿਆ ਜਾ ਰਿਹਾ।
ਜਦ ਅਸੀਂ ਇਹ ਲੜ ਕੇ ਅਸੀਂ ਇਹਨਾਂ ਮਹਿਕਮਿਆਂ ਨੂੰ ਬਚਾਉਂਦੇ ਆ, ਤਾਂ ਇੱਥੇ ਇਹਨਾਂ ਲੋਕਾਂ ਦੇ ਹੀ ਬੱਚੇ ਜਿਹੜੇ ਆਪਣਾ ਰੁਜ਼ਗਾਰ ਵਾਸਤੇ ਉਹ ਕਰਨਗੇ, ਅੱਜ ਪੜ੍ਹ ਰਹੇ ਆ ਤਾਂ ਇੱਥੇ ਹੀ ਰੁਜ਼ਗਾਰ ਮਿਲ ਮਿਲੂਗਾ ਉਹਨਾਂ ਨੂੰ।
ਬਿਲਕੁਲ, ਤਕਰੀਬਨ ਕਿੰਨੇ ਕੁ ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇਹ ਆਪਣੀ ਹੱਕੀ ਮੰਗਾਂ ਨੂੰ ਮੰਗਦੇ ਹੋਏ?
ਤਕਰੀਬਨ ਜਿੰਨੇ ਵੀ ਸਾਥੀ ਇੱਥੇ ਬੈਠੇ ਹੈਗੇ ਆ, ਤਕਰੀਬਨ ਕਿਸੇ ਨੂੰ ਦਸ ਸਾਲ, ਕਿਸੇ ਨੂੰ ਪੰਦਰਾਂ ਸਾਲ, ਵੀਹ ਵੀਹ ਸਾਲ ਹੈ ਜਿਹੜੇ ਉਹ ਤਕਰੀਬਨ ਜਿਹੜੇ ਆ ਨਗੁਣੀਆਂ ਤਨਖਾਹਾਂ ਤੇ ਜਿਹੜੇ ਆ ਦਸ ਦਸ ਬਾਰਾਂ ਬਾਰਾਂ ਹਜ਼ਾਰ ਰੁਪਏ ਤੇ ਇੱਥੇ ਜਿਹੜੇ ਕੰਮ ਕਰ ਰਹੇ ਆ।
ਇੱਥੇ ਜਿਹੜੇ ਕਰਮਚਾਰੀ ਆਏ ਨੇ ਸਿਰਫ ਓਨਲੀ ਲੁਧਿਆਣੇ ਤੋਂ ਆ ਜਾਂ ਪੂਰੇ ਪੰਜਾਬ ਤੋਂ?
ਇਹ ਤਕਰੀਬਨ ਜਿਹੜਾ ਸਾਡੇ ਜਥੇਬੰਦੀ ਵੱਲੋਂ ਮੈਸੇਜ ਲੱਗਿਆ ਸੀਗਾ, ਇਹ ਪੂਰੇ ਪੰਜਾਬ ਦੇ ਵਿੱਚੋਂ, ਇਹ ਤਕਰੀਬਨ ਸਾਡੇ ਸਾਰੇ ਸਾਥੀ ਨਹੀਂ ਹੈਗੇ, ਅਸੀਂ ਘੱਟ ਮੈਸੇਜ ਲਾਇਆ ਸੀਗਾ ਵੀ ਜਿਹੜੇ ਆ ਪੱਚੀ ਪੱਚੀ ਤੀਹ ਤੀਹ ਜਣੇ ਆ ਜਾਂ ਚਾਲੀ ਚਾਲੀ, ਕਿਸੇ ਜ਼ਿਲ੍ਹਿਆਂ ਨੂੰ ਨੇੜੇ ਵਾਲਿਆਂ ਨੂੰ ਚਾਲੀ ਚਾਲੀ ਅਤੇ ਦੂਰ ਵਾਲਿਆਂ ਨੂੰ ਘੱਟ ਲਾਇਆ ਸੀਗਾ। ਇਹ ਤਕਰੀਬਨ ਸਾਡੀ ਗਿਣਤੀ ਹੈ ਜਿਹੜੀ ਅੱਧੇ ਤੋਂ ਵੀ ਘੱਟ ਆਈ ਹੈਗੇ।
ਤਕਰੀਬਨ ਕਿੰਨੇ ਕੁ ਲੋਕ ਹੈਗੇ ਇਸ ਟਾਈਮ?
ਤਕਰੀਬਨ ਸਾਡੇ ਜਿਹੜੇ ਹੈਗੇ ਆ ਕੱਚੇ ਮੁਲਾਜ਼ਮ ਜਿਹੜੇ ਹੈਗੇ ਆ ਜਲ ਸਪਲਾਈ ਦੇ ਵਿੱਚ ਤਕਰੀਬਨ ਪੈਂਤੀ ਸੌ ਤੇ ਚਾਰ ਹਜ਼ਾਰ ਦੇ ਵਿੱਚ ਹੈ, ਲੇਕਿਨ ਜਿਹੜੇ ਸਾਡੇ ਜਥੇਬੰਦੀ ਨਾਲ ਚੱਲ ਰਹੇ ਆ ਉਹ ਤਕਰੀਬਨ ਪੰਦਰਾਂ ਸੌ ਤੋਂ ਲੈ ਕੇ ਦੋ ਹਜ਼ਾਰ ਦੇ ਵਿੱਚ ਵਿੱਚ।
ਬਿਲਕੁਲ, ਸੋ ਦੱਸ ਦਈਏ ਜਲ ਸਪਲਾਈ ਅਤੇ ਸੈਨੀਟੇਸ਼ਨ ਜਿਹੜੀ ਯੂਨੀਅਨ ਹੈ ਉਹਨਾਂ ਵੱਲੋਂ ਪ੍ਰੋਟੈਸਟ ਜਿਹੜਾ ਕੀਤਾ ਜਾ ਰਿਹਾ, ਆਪਣੀ ਮੰਗਾਂ ਰੱਖੀਆਂ ਜਾ ਰਹੀਆਂ ਨੇ। ਪਰ ਦੱਸ ਦਈਏ ਕਿ ਜੇਕਰ ਮੀਟਿੰਗ ਦਾ ਜਿਹੜਾ ਸਮਾਂ ਵਾ ਉਹ ਟਾਈਮ ਦਿੱਤਾ ਗਿਆ ਸੀਗਾ ਇਹਨਾਂ ਦਾ ਕਹਿਣਾ ਵਾ, ਪਰ ਉਸ ਟਾਈਮ ਦੇ ਉੱਤੇ ਮੁਕੰਮਲ ਦੇ ਉੱਤੇ ਜਾਂ ਮੰਤਰੀ ਨਹੀਂ ਮਿਲੇ ਜਾਂ ਮੀਟਿੰਗ ਨਹੀਂ ਹੋਈ, ਇਸ ਦਾ ਕੀ ਕਾਰਨ ਹੋ ਸਕਦਾ ਵਾ? ਹਾਲੇ ਤੱਕ ਇਹ ਗੱਲ ਜਿਹੜੀ ਕਹਿ ਪਾਣੀ ਜਲਦਬਾਜ਼ੀ ਹੋਊਗੀ, ਪਰ ਕਿਤੇ ਨਾ ਕਿਤੇ ਇਹ ਜਿਹੜੇ ਲੋਕ ਨੇ, ਕਰਮਚਾਰੀ ਨੇ, ਇਹਨਾਂ ਵੱਲੋਂ ਸਿੱਧੇ ਤੌਰ ਤੇ ਇੱਕ ਪਾਸੇ ਦਾ ਜਿਹੜਾ ਰੋਡ ਹੈ ਉਹ ਜਾਮ ਕੀਤਾ ਹੋਇਆ ਸੀਗਾ। ਪਰ ਦੱਸ ਦਈਏ ਕਿ Chandigarh Highway ਤੋਂ ਜਿਹੜੇ ਲੋਕ ਆ ਰਹੇ ਨੇ Ludhiana ਨੂੰ ਜੋੜਨ ਵਾਲੀ ਜਿਹੜੀ ਸੜਕ ਹੈ ਉਸ ਰੋਡ ਨੂੰ ਵੀ ਪੂਰੀ ਤਰੀਕੇ ਨਾਲ ਜਾਮ ਕਰ ਦਿੱਤਾ ਗਿਆ ਵਾ। ਸੋ ਦੱਸ ਦਈਏ ਕਿ ਲਗਾਤਾਰ ਜੇਕਰ ਸਵੇਰ ਦੀ ਗੱਲ ਕਰੀਏ ਤੇ ਬਾਰਾਂ ਵਜੇ ਤੋਂ ਬਾਅਦ ਦਾ ਜਿਹੜਾ ਇਹ ਮਾਮਲਾ, ਇਸ ਰੋਡ ਦੇ ਉੱਤੇ ਲੋਕ ਜਿਹੜੇ ਬਹਿ ਚੁੱਕੇ ਨੇ, ਇਹਨਾਂ ਵੱਲੋਂ ਆਪਣੀ ਮੰਗਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ, ਪਰ ਇਹ ਮੰਗਾਂ ਕਦੋਂ ਤੱਕ ਪੂਰੀਆਂ ਹੁੰਦੀਆਂ ਨੇ ਤੇ ਲੋਕਾਂ ਨੂੰ ਨਾਲ ਨਾਲ ਜਿਹੜੀ ਦਿੱਕਤਾਂ ਹੋ ਰਹੀਆਂ ਨੇ ਉਹ ਕਦੋਂ ਤੱਕ ਖਤਮ ਹੁੰਦੀਆਂ ਨੇ, ਉਹ ਆਉਣ ਵਾਲਾ ਸਮਾਂ ਦੱਸੂਗਾ। ਤੇ ਮੰਤਰੀ ਆਂਦੇ ਨੇ ਜਾਂ ਮੈਨੇਜਮੈਂਟ ਜਾਂ ਪ੍ਰਸ਼ਾਸਨਿਕ ਜਿਹੜੇ ਉੱਚ ਅਧਿਕਾਰੀ ਨੇ ਉਹਨਾਂ ਨਾਲ ਜੇਕਰ ਗੱਲਬਾਤ ਕੀਤੀ ਪੁਲਿਸ ਅਧਿਕਾਰੀਆਂ ਨਾਲ, ਤੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਹੈ ਬਿਲਕੁਲ ਸਹੀ ਹੈ। ਪਰ ਦੇਖਣ ਦੇ ਨਾਲ ਤੁਹਾਨੂੰ ਕੀ ਲੱਗਦਾ ਕਮੈਂਟਾਂ ਰਾਹੀਂ ਜ਼ਰੂਰ ਦੱਸਣਾ, ਕਿਉਂਕਿ ਜੇਕਰ Ludhiana ਦੇ ਸਮਰਾਲਾ ਚੌਕ ਦੀ ਗੱਲ ਕਰੀਏ ਤੇ ਸਮਰਾਲਾ ਚੌਕ ਤੋਂ Chandigarh Highway ਨੂੰ ਆਉਣ ਵਾਲੇ ਜਿਹੜੇ ਲੋਕ ਨੇ, ਜਮਾਲਪੁਰ ਰੋਡ ਤੇ ਟੱਪਣ ਵਾਲੇ ਜਿਹੜੇ ਲੋਕ ਨੇ, ਉਹ ਸਿੱਧੇ ਤੌਰ ਤੇ ਇਸ ਰੋਡ ਤੇ ਨਾ ਆਉਣ, ਕਿਉਂਕਿ ਇਸ ਰੋਡ ਦੇ ਉੱਤੇ ਕਾਫੀ ਭਾਰੀ ਜਾਮ ਲੱਗਾ ਹੋਇਆ, ਲੋਕ ਇਕੱਠੇ ਨੇ। ਸੋ ਲੋਕਾਂ ਵੱਲੋਂ ਆਪਣੀ ਮੰਗ ਜਿਹੜੀ ਹੈ ਕੀਤੀ ਜਾ ਰਹੀ ਹੈ ਸਰਕਾਰਾਂ ਅੱਗੇ। ਹੁਣ ਦੇਖਣਾ ਹੋਵੇਗਾ ਕਿ ਸਰਕਾਰਾਂ ਅੱਗੇ ਆਪਣੀ ਹੱਕੀ ਮੰਗਾਂ ਨੂੰ ਮੰਗਣ ਵਾਲੇ ਜਿਹੜੇ ਕਰਮਚਾਰੀ ਨੇ ਇਹਨਾਂ ਦੀ ਮੰਗਾਂ ਕਦੋਂ ਤੱਕ ਪੂਰੀਆਂ ਹੁੰਦੀਆਂ ਨੇ ਤੇ ਉਸ ਤੋਂ ਬਾਅਦ ਇਹ ਜਿਹੜੇ ਧਰਨੇ ਮੁਜ਼ਾਹਰੇ ਨੇ ਕਦੋਂ ਤੱਕ ਖਤਮ ਹੁੰਦੇ ਨੇ, ਝੰਡੀਆਂ ਜਿਹੜੀਆਂ ਹੱਥਾਂ ਦੇ ਵਿੱਚ ਫੜੇ ਹੋਏ ਨੇ ਝੰਡੀਆਂ ਕਦੋਂ ਤੱਕ ਰੱਖੀਆਂ ਜਾਂਦੀਆਂ ਨੇ ਤੇ ਲੋਕਾਂ ਦੀ ਦਿੱਕਤਾਂ ਕਦੋਂ ਤੱਕ ਖਤਮ ਹੁੰਦੀਆਂ ਨੇ, ਕਿਉਂਕਿ ਲੋਕਾਂ ਦਾ ਆਣਾ ਜਾਣਾ ਤਕਰੀਬਨ ਇਸ ਰੋਡ ਦੇ ਵਿੱਚ ਕਾਫੀ ਹੁੰਦਾ। ਸੋ ਦੱਸਦੇ ਕਿ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਉਹ Chandigarh Highway ਤੋਂ ਗੁਜ਼ਰਦੇ ਨੇ, ਰੋਜ਼ ਦਾ ਜਿਹੜਾ ਰੋਜ਼ ਦਾ ਸਮਾਂ ਵਾ, ਰੋਜ਼ ਲੋਕ ਜਿਹੜੇ ਇਸ ਰੋਡ ਤੋਂ ਗੁਜ਼ਰਦੇ ਨੇ। ਸੋ ਉਹਨਾਂ ਨੂੰ ਇਹਨਾਂ ਦੇ ਨਾਲ ਨਾਲ ਕਾਫੀ ਦਿੱਕਤਾਂ ਜਿਹੜੀਆਂ ਆ ਰਹੀਆਂ। ਹੁਣ ਦੇਖਣੇ ਆ ਕਿ ਕਦੋਂ ਤੱਕ ਉਹ ਲੋਕਾਂ ਦੀ ਦਿੱਕਤਾਂ ਖਤਮ ਹੁੰਦੀਆਂ ਨੇ ਤੇ ਕਦੋਂ ਤੱਕ ਇਹ ਕਰਮਚਾਰੀ ਜਿਹੜੇ ਇਸ ਰੋਡ ਦੇ ਉੱਤੇ ਬਹਿੰਦੇ ਨੇ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਦੀਪਕ ਕੁਮਾਰ ਦੇ ਨਾਲ। ਧੰਨਵਾਦ।